ਡਾਲਰ, ਡਾਲਰ ਨਿਕਲੇ ਨੇ ਤਾਰ 'ਚ ਤੇ ਉਹ 'ਚ, ਸਵਿੱਚਾਂ 'ਚ। ਹੁਣ ਇਹਨੂੰ ਅਸੀਂ ਕੈਸ਼ ਕਰਾਵਾਂਗੇ ਜਾ ਕੇ। ਕੈਸ਼। ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਇਹ ਆ ਜਾਏਗਾ। ਆ ਗਿਆ ਤੇ ਆਪਾਂ ਹੁਣ ਚੱਲਦੇ ਸਿੱਧਾ ਪੁੱਚੋ। ਹਾਂਜੀ ਮਿੱਤਰੋ, ਕੀ ਹਾਲ ਚਾਲ? ਹੋਪ ਤੁਸੀਂ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਸੀਂ ਪਿਛਲੇ ਵਲੌਗ 'ਚ ਦੇਖਿਆ, ਆਪਣਾ ਗੁਰਨਿਆਣਾ ਦਾ ਕੰਮ ਵੀ ਨਿਬੜ ਚੁੱਕਿਆ ਹੈ ਤੇ ਰਾਮਪੁਰੇ ਦਾ ਕੰਮ ਵੀ ਆਪਣਾ ਨਿਬੜ ਚੁੱਕਿਆ ਹੈ। ਹੁਣ ਰਾਮਪੁਰੇ ਆਪਾਂ ਜਾਵਾਂਗੇ, ਜਦੋਂ ਕਾਸਟਿੰਗ ਉਸ ਦਿਨ ਜਾਵਾਂਗੇ ਤੇ ਜਿਹੜਾ ਆਪਣਾ ਉਹਦਾ ਕੰਮ ਹੈ ਗੁਰਨਿਆਣਾ ਵਾਲਾ, ਟਰੇ ਲੱਗ ਨੂੰ ਪੇਂਟ ਹੋਣ ਤੋਂ ਬਾਅਦ ਜਾਵਾਂਗੇ। ਤੇ ਅੱਜ ਚੱਲੇ ਹਾਂ ਅਸੀਂ ਪੁੱਚੋ ਮੰਡੀ। ਪੁੱਚੋ ਮੰਡੀ ਆ ਕੇ ਦੋ ਤਿੰਨ ਕਮਰਿਆਂ ਦਾ ਕੰਮ ਕਰਨਾ ਸੀਗਾ ਘਰ, ਤੇ ਅੱਜ ਆਪਾਂ ਘਰੇ ਚੱਲੇ, ਮੈਂ ਤੇ ਸੁਨੀਲ। ਸੁਨੀਲ ਹਜੇ ਤੱਕ ਆਇਆ ਨਹੀਂ। ਤੇਲ ਪਵਾ ਲੱਗਿਆ ਪਹਿਲਾਂ। ਤੇਲ ਪਵਾ ਕੇ ਤੇ ਨਿਕਲ ਚੱਲੇ ਆਪਾਂ ਪੁੱਚੋ ਮੰਡੀ ਵੱਲ। ਹੋ ਗਿਆ ਅੱਜ ਟਾਈਮ ਨਾਲ ਅਸੀਂ ਚੱਲਿਆ ਕੰਮ ਤੇ। ਇਹ ਵੀ ਦੇਖੋ ਕਿੰਨੀ ਧੁੰਦ ਆ, ਸੂਰਜ ਨਿਕਲਿਆ ਹੋਇਆ, ਫਿਰ ਵੀ ਧੁੰਦ ਨਿਕਲ ਗਈ। ਦਿਖਾਣੇ ਕਿੱਥੇ ਕਰਨਾ ਹੈ। ਚਲੋ ਅੱਜ ਕੱਲ੍ਹ ਇੱਧਰ ਖੇਤ ਲੱਗਦੇ ਨੇ ਨਾਲ, ਬੰਦਾ ਵੀ ਛੋਟਾ ਮੋਟਾ ਜਿਹਾ ਨਾ ਕਮਰੇ ਪਾ ਰਿਹਾ ਦੋ ਤਿੰਨ ਇੱਥੇ ਹੈ ਤੇ ਇਹਦੇ ਅੰਦਰ ਹੈ। ਸਾਨੂੰ ਘੋੜੀ ਮਿਲੇ ਤਾਂ ਡਰਮ ਤੇ ਕੰਮ ਹੋਊਗਾ, ਨੀਲੇ ਡਰਮ ਤੇ। ਕਿਸ ਤੇ?
ਇਹ ਯਾਦ ਹੀ ਹੋਊਗਾ ਤੁਹਾਨੂੰ।
ਇਹ ਤੁਹਾਨੂੰ ਯਾਦ ਹੀ ਹੈ। ਨੀਲਾ ਡਰਮ, ਨੀਲੇ ਡਰਮ ਤੇ ਕੰਮ ਹੋਊਗਾ ਅੱਜ। ਅੰਦਰ ਇਸ ਕਮਰੇ ਫਿਟਿੰਗ ਕਰਨੀ, ਇਸ ਕਮਰੇ ਕਰਨੀ ਹੈ, ਇੱਧਰ ਕਰਨੀ ਹੈ ਤੇ ਪਰਲੇ ਪਾਸੇ ਕਰਨੀ ਹੈ। ਆਸੇ ਪਾਸੇ ਸਭ ਖੇਤ ਲੱਗਦੇ ਨੇ। ਸੁਨੀਲ ਨੇ ਫੈਨ ਬਾਕਸ, ਡੱਬੇ ਵਗੈਰਾ ਸਾਫ਼ ਕਰਤੀ ਹੈ। ਮੈਂ ਛਿੱਟਾ ਕੱਸ ਲਿਆ, ਮੈਨੂੰ ਛਿੱਟਾ ਕਰਦੇ ਕਰਦੇ ਪੈਸੇ ਲੱਭੇ ਨੇ, ਪੈਸੇ, ਡਾਲਰ। ਇਹ ਸਾਡੇ ਡਾਲਰ ਨੇ, ਇਹ ਇੰਡੀਆ ਦੇ ਡਾਲਰ ਨੇ।
शाम के खाने पीने का इंतजाम हो गया।
ਇਹ ਡਾਲਰ ਸਾਡੇ ਇੰਡੀਆ ਦੇ ਡਾਲਰ ਨੇ। ਤਾਰ 'ਚ ਤੇ ਉਹ 'ਚ, ਸਵਿੱਚਾਂ 'ਚ। ਹੁਣ ਇਹਨੂੰ ਅਸੀਂ ਕੈਸ਼ ਕਰਾਵਾਂਗੇ ਜਾ ਕੇ। ਕੈਸ਼, ਕੁਛ ਕੈਸ਼ ਸਾਡੇ ਘਰੇ ਵੀ ਇਹਦੇ ਨਾਲ, ਉਹ ਵੀ ਚੇਂਜ ਕਰਾਵਾਂਗੇ ਅੱਜ। ਅੱਜ ਅਸੀਂ ਇਹੀ ਕੰਮ ਕਰੀ, ਕੈਸ਼ ਚੇਂਜ ਕਰਾਉਣਾ ਸਾਰਾ ਅੱਜ। ਡਾਲਰਾਂ ਨੂੰ ਕਨਵਰਟ ਕਰਾਉਣਾ ਇੰਡੀਅਨ ਰੁਪਏ 'ਚ, ਹੈਂ? ਕਰੰਸੀ ਚੇਂਜ ਕਰਾਉਣੀ ਆ ਅਸੀਂ। ਆ ਦੇਖਾ ਪੈਸੇ ਨਿਕਲੇ ਨੇ ਇਹਦੇ ਵਿੱਚ, ਨਿਕਲੇ ਮੈਨੂੰ 20, 40, 60, 60 ਤੇ 70, 80 ਤੇ 85 ਰੁਪਏ ਨਿਕਲੇ ਨੇ ਅੱਜ ਮੈਨੂੰ। 85 ਰੁਪਏ ਨੇ।
ये आ जाएगा।
<laughs> ਇਹ ਆ ਜਾਏਗਾ। ਇਸ ਕਮਰੇ ਦੇ ਵਿੱਚ ਕਿਉਂਕਿ ਪੌੜੀ ਲੱਗੀ ਸੀ, ਕੰਜਸਟਡ ਕੰਮ ਹੈ ਥੋੜਾ ਜ਼ਿਆਦਾ, ਪੌੜੀ ਪੌੜੀ ਲਾਉਣ ਦੀ ਜਗ੍ਹਾ ਹੈ ਨਹੀਂ ਗੀ। ਅੱਜ ਨਾ ਜਿੱਥੇ ਅਸੀਂ ਕੰਮ ਕਰਦੇ ਹਾਂ, ਉੱਥੇ ਨਾ ਖੇਤ ਆਸੇ ਪਾਸੇ ਸਾਰੇ, ਤੇ ਖੇਤਾਂ ਦੇ ਵਿੱਚ ਨਾ ਉੱਧਰ ਸਾਗ ਲੱਗਿਆ, ਸਬਜ਼ੀਆਂ ਲੱਗੀਆਂ ਹੋਈਆਂ। ਮੈਂ ਬੰਦੇ ਨੂੰ ਕਿਹਾ, ਮੈਂ ਕਿਹਾ ਸਾਗ ਤੋੜ ਕੇ ਦੇ ਥੋੜਾ ਜਿਹਾ, ਵੀ ਚਲੋ ਤਾਜ਼ਾ ਸਾਗ ਆ, ਵਧੀਆ ਬਣਦਾ, ਕਿਉਂਕਿ ਠੰਡ ਦਾ ਹੀ ਹੁੰਦਾ ਵੀ ਸਾਗ, ਸਾਗ ਮੱਕੀ ਦੀ ਰੋਟੀ ਬਸ। ਉਹ ਬੰਦੇ ਤੜਵਾ ਰਿਹਾ, ਦੇਖੋ ਲੱਗਿਆ ਹੋਇਆ, ਦੇਖੋ ਸਾਗ ਹੈ, ਪਾਲਕ ਹੈ, ਇੱਕ ਦੋ ਸਬਜ਼ੀਆਂ ਹੋਰ ਹੈ। ਚੱਕਾ ਸਾਗ ਲੱਗਿਆ ਪਿਆ, ਕੱਦੂ ਲੱਗੇ ਨੇ, ਛੱਲੀਆਂ, ਪਾਲਕ, ਗੋਭੀ, ਮੂਲੀਆਂ, ਗਾਜਰਾਂ। ਆਹ ਦੇਖੋ ਲੱਗੀਆਂ ਤੋਰੀਆਂ, ਪਰ ਛੋਟੀ ਛੋਟੀਆਂ ਗੱਲ ਕਰਾਂਗੇ।
ਕੱਦੂ ਵੀ ਤੋੜ ਲਿਆ।
ਗਾਜਰਾਂ ਕਿੱਥੇ ਹੈ?
ਪਾਲਕ ਇਸ ਚ ਪਾ ਦੇ, ਪਾ ਦੇ। ਪਾਲਕ ਆ ਗਈ। ਆਪਣਾ ਸਾਗ ਵੀ ਤੋੜ ਲਿਆ ਹਰਾ।
ਉਹ ਵੱਡੇ ਵੱਡੇ ਪੱਤੇ ਵਾਲੀ।
ਸਾਗ, ਕੱਦੂ ਤੇ ਪਾਲਕ।
ਪੱਤੇ ਵਾਲੀ।
ਤਿੰਨ ਚਾਰ, ਹਾਂ, ਦੋ ਕੁ ਸਬਜ਼ੀਆਂ ਹੋ ਗਈਆਂ ਨਾ, ਪਾਲਕ ਹੋ ਗਿਆ, ਸਾਗ ਹੋ ਗਿਆ, ਕੱਦੂ ਹੋ ਗਿਆ। ਕੀ ਲੱਭ ਰਿਹਾ?
ਆਹ ਕੀ ਹੈ?
ਇਹਨੂੰ ਕੁਛ ਨਹੀਂ ਪਤਾ, ਸਾਹਮਣੇ ਪਤਾ ਲੱਗ ਰਿਹਾ ਗੋਭੀ ਹੈ, ਫਿਰ ਵੀ ਪਤਾ ਲੱਗ ਰਿਹਾ ਵੀ ਗੋਭੀ ਤੇ ਹੋਇਆ। ਕਹਿੰਦਾ ਪੁੱਛਦਾ ਪਿਆ ਗੋਭੀ ਸੀਗਾ ਜਵਾਬ ਦੇਣਾ। ਖਿੱਚੀ ਕਿਉਂ, कैसे खींचते हैं? उखाड़ना इसको। ਆ ਦੇਖੋ, ਇਹ ਆ ਚੱਕ। ਤਾਰਾ ਸਿੰਘ ਦੇ ਨੇ ਨਲਕਾ ਨਹੀਂ ਪੱਟਿਆ ਸੀਗਾ ਗਦਰ ਚ, ਗੰਢੇ ਪੱਟੇ ਨੇ। ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਆਹ ਦੇਖੋ, ਆ ਕੇ ਸਾਗ ਤੋੜ ਕੇ ਕਰਕੇ ਵਿਹਲੇ ਕੰਮ, ਕੰਮ ਵਿਹਲੇ ਕਰਨਾ ਹੈ ਤੇ ਸਾਗ ਤੋੜਦੇ ਫਿਰਦੇ ਨੇ। ਇੱਕੋ ਗੱਟਾ ਭਰਿਆ ਰਿਹਾ, ਇੱਕ ਆਹ ਡੱਬਾ ਭਰ ਕੇ ਲਿਆ ਰਿਹਾ। ਕੀ ਕੁਛ ਤੋੜਿਆ? ਆ ਪਿਆ ਤਾਂ ਮੈਂ ਰੱਖਿਆ ਸੀ, ਪਾਲਕ ਵੀ ਮੈਂ ਰੱਖਿਆ ਸੀਗਾ, ਗਾਜਰਾਂ।
ਪਿਆਜ਼ ਮੈਨੂੰ ਵੀ ਚਾਹੀਦੇ ਆ।
ਲੈ ਲਈ ਵਿੱਚੋਂ, ਵਿੱਚੋਂ। ਮੈਂ ਕਿੰਨੀ ਕਰਨੇ। ਦੇਖ ਲੈ, ਪਹਿਲਾਂ ਹੀ ਇਹਨੇ ਪਤਾ ਮੈਨੂੰ।
ਕੱਦੂ ਵੀ ਹੈ। ਆ ਫਿਰ।
ਸਾਗ।
ਗਾਜਰਾਂ ਦੇ।
ਸਾਗ। ਮੋਟਰਸਾਈਕਲ ਦੇ ਉੱਪਰ ਜੀ ਆ ਪੂਰੇ ਗੱਟਾ ਰੱਖ ਰੱਖਿਆ ਹੈ। ਆ ਪਿੱਛੇ ਡੱਬਾ ਰੱਖ ਰੱਖਿਆ ਹੈ। ਜਗ੍ਹਾ ਥੋੜੀ ਥੋੜੀ। ਅੱਗੇ ਲੈ ਚੱਲਿਆ ਘਰ ਦਾ ਸਾਗ। ਅੱਜ ਘਰ ਦਾ ਸਾਗ ਲੈ ਕੇ ਚੱਲਿਆ, ਸਾਗ, ਗਾਜਰਾਂ, ਕੱਦੂ, ਪਾਲਕ, ਹੋਰ ਕੀ ਹੈ? ਤੇ ਹਰੇ ਪਿਆਜ਼, ਹੋਰ ਪਤਾ ਨਹੀਂ ਕੀ ਕੁਛ ਹੈ। ਸਾਰੀ ਤਾਜ਼ੀ ਆਈਟਮ ਲੈ ਕੇ ਚੱਲਿਆ, ਸਾਰੀ ਤਾਜ਼ੀ ਆਈਟਮ। ਇਹ ਨਹੀਂ ਸੀ ਸ਼ੋਰੂਮ 'ਚ ਕੰਮ ਕੈਂਸਲ ਹੋ ਗਿਆ ਸੀਗਾ, ਹੁਣ ਸੁਨੀਲ ਦੇ ਘਰੇ ਆਏ ਆ। ਦੇਖੋ, ਵੰਸ਼ ਕੁਮਾਰ ਪਤੰਗ ਉਡਾਉਂਦੇ। ਮੈਨੂੰ ਵੀਡੀਓ ਬਣਾਉਂਦੇ ਦੇਖਿਆ ਇਹਨੂੰ ਜਦੋਂ ਦੇਖਿਆ, ਪਰ ਪਤੰਗ ਉਡਾਉਂਦਾ ਅੱਜ ਦੇਖਿਆ ਇਹਨੂੰ ਮੈਂ।
ਹਾਂ, ਹੁਣ ਪਤੰਗ ਉਡਾਉਂਦਾ।
ਹਾਂ, ਪਤੰਗ ਉਡਾਉਂਦੇ ਬਸੰਤ ਤੱਕ। ਉਸ ਤੋਂ ਬਾਅਦ ਵੀਡੀਓ ਸ਼ੁਰੂ ਹੋਣਗੀਆਂ ਫਿਰ, ਹੈ ਨਾ? ਹਾਂ, ਬੈਕ ਟੂ ਬੈਕ ਵੀਡੀਓ ਆਉਣਗੀਆਂ। ਆ ਜਾ, ਕਿੱਥੇ ਰਹਿ ਗਿਆ? ਹੁਣ ਚੱਲਦੇ ਆ ਬਾਜ਼ਾਰ 'ਚ, ਇੱਕ ਦੋ ਕੰਮ ਕਰਨੇ ਨੇ, ਉਹ ਕੰਮ ਕਰਕੇ ਆਈਏ ਪਹਿਲਾਂ ਜਾ ਕੇ। ਸਾਰਾ ਕੰਮ ਨਿਬੇੜ ਕੇ ਪਹੁੰਚ ਗਿਆ ਘਰੇ ਤੇ ਹੁਣ ਕਰਦੇ ਆ ਚੇਂਜ ਤੇ ਸੌਂਦੇ ਆ, ਰੋਟੀ ਖਾ ਕੇ ਸੌਂਦੇ ਆ। ਨਵੀਂ ਲੋਕੇਸ਼ਨ ਤੇ ਨਵੇਂ ਕੰਮ ਨਾਲ। Bye bye.